ਪਰੌਂਠੇ ਬਣਾਏ ਜੀ ਪਰੌਂਠੇ, ਅੱਜ ਮੈਂ ਆਪਣੇ ਹੱਥਾਂ ਨਾਲ ਬਣਾਏ ਆ। ਤੇ ਆ ਚਟਨੀ ਹੋ ਸਕਦਾ ਆਪਾਂ ਅਗਲੀ ਵੀਡੀਓ 'ਚ ਹੀ ਦੱਸ ਦਈਏ ਹਨਾ।
ਹਾਂਜੀ।
ਅੱਜ ਮੈਂ ਕਿਹਾ ਥੋੜਾ ਜਿਹਾ ਆਪਾਂ ਡਿਫਰੈਂਟ ਕਰਦੇ ਆ।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਹੈ ਜੀ? ਫਿਰ ਸਵਾਗਤ ਹੈ ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਜਿਹੜਾ ਮੌਸਮ ਅੱਜ ਬਹੁਤ ਸੁਹਾਵਣਾ ਹੋ ਚੁੱਕਿਆ। ਆਹ ਦੇਖੋ ਜੀ, ਬੱਦਲ ਛਾਇਆ ਹੋਇਆ, ਕੱਲ ਬਾਰਿਸ਼ ਹੋ ਗਈ ਸੀ ਤੇ ਮੌਸਮ ਆ ਜਿਹੜਾ ਠੰਡਾ ਹੋ ਚੁੱਕਿਆ। ਜਿਹੜਾ ਠੰਡੇ ਮੌਸਮ ਦੀ ਖੁਸ਼ੀ ਦੇ ਵਿੱਚ ਅੱਜ ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਦਿਖਾਉਣੀ ਆ ਜੀ। ਸਰਪ੍ਰਾਈਜ਼ ਇਹ ਆ ਜੀ, ਦੇਖੋ ਸਿੱਧੂ ਸਾਹਿਬ ਅੱਜ ਬਣਾ ਰਹੇ ਮੇਰੇ ਵਾਸਤੇ ਰੋਟੀ। ਕਹਿੰਦੇ ਅੱਜ ਠੰਡਾ ਮੌਸਮ ਆ ਤੇ ਕਿਉਂ ਨਾ ਮੈਂ ਅੱਜ ਆਪਦੇ ਹੱਥਾਂ ਦੇ ਨਾਲ ਤੁਹਾਨੂੰ ਰੋਟੀ ਬਣਾ ਕੇ ਖਵਾਵਾਂ। ਕਹਿੰਦੇ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਚੱਲ ਥੋੜਾ ਟਾਈਮ ਰੈਸਟ ਕਰ ਲੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਮੈਨੂੰ ਨਹੀਂ ਪਤਾ ਮੈਡਮ ਜੀ ਨੇ ਬੋਲਿਆ ਕਿ ਨਹੀਂ ਬੋਲਿਆ, ਮੈਂ ਬੋਲਦਾ। ਸੋ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਬਣਾ ਰਿਹਾ ਜੀ ਰੋਟੀਆਂ, ਆ ਤੁਸੀਂ ਦੇਖ ਸਕਦੇ ਹੋ ਪਰੌਂਠਾ ਬਣਾ ਲਿਆ ਆਪਾਂ ਹਨਾ।
ਦੇਖੋ ਦੇਖੋ, ਕਹਿੰਦੇ ਨਿੱਤ ਮੈਨੂੰ ਪਰੌਂਠੇ ਬਣਾ ਕੇ ਖਵਾਉਣੇ, ਅੱਜ ਮੈਂ ਤੈਨੂੰ ਪਰੌਂਠਾ ਬਣਾ ਕੇ ਖਵਾਉਣਾ।
ਤੇ ਅੱਜ ਮੈਂ ਕਿਹਾ ਵੀ ਕਿਉਂ ਨਾ ਚੱਲ ਆਪਾਂ ਰੋਟੀਆਂ ਬਣਾ ਕੇ ਮੈਡਮ ਜੀ ਨੂੰ ਖਵਾਉਣੇ ਹਨਾ, ਕਿਉਂਕਿ ਮੈਂ ਤਾਂ ਹਰ ਰੋਜ਼ ਹੀ ਖਾਣਾ। ਅੱਜ ਮੈਂ ਕਿਹਾ ਥੋੜਾ ਜਿਹਾ ਆਪਾਂ ਡਿਫਰੈਂਟ ਕਰਦੇ ਆ। ਤੇ ਮੈਂ ਕਿਹਾ ਵੀ ਸਾਡੀ ਆਡੀਅੰਸ ਨੂੰ ਇਹ ਵੀ ਪਤਾ ਲੱਗੇ ਵੀ ਜਿਹੜਾ ਕੰਮਕਾਰ ਮੈਂ ਵੀ ਕਰਦਾ ਆ, ਮੈਨੂੰ ਵੀ ਕਰਨਾ ਆਉਂਦਾ। ਨਹੀਂ ਤਾਂ ਮੈਂ ਕਿਹਾ ਵੀ ਕਿਤੇ ਇਹ ਨਾ ਸੋਚਣ ਵੀ ਜਿਹੜਾ
ਮਤਲਬ ਇਹਨਾਂ ਦੇ ਥਿੰਕ ਇਹ ਆ ਜੀ, ਇਹ ਕਹਿੰਦੇ ਆ ਜੇ ਲੇਡੀਜ਼ ਬੰਦੇ ਨਾਲ ਹਰੇਕ ਕੰਮ ਕਰਨ 'ਚ ਹੈਲਪ ਕਰਦੀ ਆ ਤੇ ਕਿਉਂ ਨਾ ਬੰਦੇ ਨੂੰ ਵੀ ਲੇਡੀਜ਼ ਦੀ ਜਿਹੜੀ ਹੈਲਪ ਕਰਨੀ ਚਾਹੀਦੀ ਹੈ।
ਬੰਦੇ ਦਾ ਵੀ ਫਰਜ਼ ਬਣਦਾ ਵੀ ਜਿਹੜਾ ਲੇਡੀਜ਼ ਦੀ ਹੈਲਪ ਕਰਨੀ ਚਾਹੀਦੀ।
ਹਾਂਜੀ।
ਔਰ ਇਸ ਮੇਰੀ ਵੀਡੀਓ ਤੋਂ ਪਤਾ ਨਹੀਂ ਕਿੰਨੇ ਕੁ ਮੇਰੇ ਭਰਾਵਾਂ ਨੂੰ ਮੈਸੇਜ ਮਿਲੂਗਾ ਵੀ ਉਹ ਵੀ ਹੋ ਸਕਦਾ ਆਪਦੀ ਘਰ ਵਾਲਿਆਂ ਦੀ ਹੈਲਪ ਕਰਾਉਣ ਨਾਲ ਹਨਾ। ਤੇ ਮੈਂ ਇੱਕ ਤਾਂ ਮੈਸੇਜ ਦੇਣ ਮਾਰੇ ਅੱਜ ਇਹ ਕਰ ਰਿਹਾ, ਇੱਕ ਚਲੋ ਇਹ ਥੋੜ੍ਹਾ ਕਹਿ ਰਹੇ ਸੀ ਵੀ ਅੱਜ ਮੇਰਾ ਮੂਡ ਨਹੀਂ, ਮੈਂ ਥੋੜ੍ਹੀ ਜਿਹੀ ਰੈਸਟ ਕਰਨੀ ਆ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਤੁਸੀਂ ਕਰੋ ਰੈਸਟ। ਤੇ ਆਪਣੀ ਰੋਟੀ ਦਾ ਜਿਹੜਾ ਧੂੰਆਂ ਨਿਕਲ ਚੁੱਕਿਆ, ਮੈਂ ਗੈਸ ਥੋੜ੍ਹਾ ਜ਼ਿਆਦਾ ਸੀਗਾ।
ਗੈਸ ਸਿਮ ਕਰ ਲਓ ਥੋੜਾ ਜਿਹਾ,
ਤੇ ਨਾਲੇ ਆਪਣੇ ਪਿਆਰੇ ਭੈਣ ਭਰਾਵਾਂ ਨੂੰ ਅੱਜ ਇਹ ਪਤਾ ਲੱਗ ਜੂਗਾ ਵੀ ਜਿਹੜਾ ਸਿੱਧੂ ਸਾਹਿਬ ਆ ਇਹ ਵੀ ਕੰਮ ਕਰ ਲੈਂਦੇ ਆ। ਕਿਉਂਕਿ ਜੇ ਆਪਾਂ ਤੁਹਾਨੂੰ ਸਬਜ਼ੀ ਵੀ ਇੱਕ ਦਿਨ ਬਣਾ ਕੇ ਦਿਖਾਈਏ ਵੀ ਸਬਜ਼ੀ ਵੀ ਆਪਾਂ ਨੂੰ ਬਣਾਉਣੀ ਆਉਂਦੀ ਆ ਹਨਾ, ਤੇ ਅੱਜ ਤੁਹਾਨੂੰ ਆਪਾਂ ਰੋਟੀਆਂ ਬਣਾ ਕੇ ਵੀ ਦਿਖਾ ਰਹੇ ਹਾਂ ਵੀ ਆਪਾਂ ਨੂੰ ਰੋਟੀਆਂ ਵੀ ਬਣਾਉਣੀਆਂ ਆਉਂਦੀਆਂ। ਰੋਟੀਆਂ ਛੱਡ ਆਪਾਂ ਪਰੌਂਠੇ ਬਣਾ ਰਹੇ ਹਾਂ ਜੀ, ਪਰੌਂਠੇ। ਆਹ ਦੇਖੋ, ਐਂ ਕੀਤਾ ਫੋਲਡ। ਕੰਮ ਆਪਾਂ ਨੂੰ ਸਾਰੇ ਕਰਨੇ ਆਉਂਦੇ ਜੀ। ਤੇ ਇਸ ਚੀਜ਼ ਦੇ ਵਿੱਚ ਕੋਈ ਵੀ ਸ਼ਰਮ ਵਾਲੀ ਗੱਲ ਨਹੀਂ ਹੁੰਦੀ। ਜਦੋਂ ਵੀ ਮੰਨ ਲਓ ਆਪਣੀ ਵਾਈਫ ਪ੍ਰੈਗਨੈਂਟ ਆ ਜਾਂ ਆਪਣੇ ਘਰ ਦੇ ਵਿੱਚ ਕੋਈ ਵੀ ਇੱਦਾਂ ਦੀ ਸਿਚੁਏਸ਼ਨ ਆ ਹਨਾ, ਤੇ ਬੰਦੇ ਨੂੰ ਜਿਹੜੇ ਆਪਣੇ ਘਰਦਿਆਂ ਦੀ ਜਾਂ ਆਪਣੀ ਵਾਈਫ ਦੀ ਜ਼ਰੂਰ ਹੈਲਪ ਕਰਨੀ ਚਾਹੀਦੀ ਆ। ਜ਼ਰੂਰੀ ਨਹੀਂ ਕਿ ਆਪਣੀ ਵਾਈਫ ਦੀ ਹੈਲਪ ਹੀ ਕਹਿ ਰਿਹਾ ਮੈਂ, ਕਈ ਵਾਰੀ ਆਪਣੀ ਮੰਮੀ ਦੀ ਹੈਲਪ ਵੀ ਕਰ ਸਕਦੇ ਆ। ਕਈ ਵਾਰੀ ਥੱਕੇ ਹੁੰਦੇ ਆ ਘਰੇ ਕੰਮਕਾਰ ਦੇ ਵਿੱਚ, ਉਦੋਂ ਵੀ ਹੈਲਪ ਕਰਾ ਸਕਦੇ ਹੋ। ਆਪਦੀ ਭੈਣ ਦੀ, ਸਿਸਟਰ ਦੀ ਹੈਲਪ ਵੀ ਕਰਾ ਸਕਦੇ ਹੋ ਹਨਾ। ਮਤਲਬ ਕਿ ਕਹਿਣ ਦਾ ਭਾਵ ਇਹ ਆ ਵੀ ਹੈਲਪ ਕਰਾਉਣੀ ਜ਼ਰੂਰੀ ਆ, ਕਰਾਉਣੀ ਚਾਹੀਦੀ ਆ। ਸੋ ਮੇਰਾ ਇਹ ਤੁਹਾਨੂੰ ਅੱਜ ਸਾਰਿਆਂ ਨੂੰ ਮੈਸੇਜ ਤੇ ਸੁਨੇਹਾ। ਤੇ ਬਾਕੀ ਫਿਰ ਮਿਲਦੇ ਆ ਜੀ ਆਪਾਂ ਨੈਕਸਟ ਟੇਕ ਦੇ ਵਿੱਚ। ਤੇ ਦੱਸੋ ਜੇ ਕਮੈਂਟ ਕਰਕੇ ਜਿਹੜੇ ਮੈਂ ਪਰੌਂਠੇ ਬਣਾਏ ਆ ਜੀ ਕਿੱਦਾਂ ਦੇ ਬਣੇ ਆ।
ਥੋੜੇ ਜਿਹੇ ਜਲ
ਉਹ ਫਿਰ ਥੋੜਾ ਜਿਹਾ ਨਾ ਮੈਂ ਫੋਕਸ ਮੇਰਾ ਜਿਹੜਾ ਕੈਮਰੇ ਤੇ ਹੋ ਗਿਆ ਸੀ, ਹੁਣ ਨਹੀਂ ਜਲਣ ਦਿੰਦਾ। ਤੇ ਮਿਲਦੇ ਆ ਜੀ ਨੈਕਸਟ ਟੇਕ ਦੇ ਵਿੱਚ।
ਚਲੋ ਜੀ, ਦੇਖਦੇ ਹਾਂ ਜੀ ਫਿਰ ਆਪਾਂ। ਬੜਾ ਇੰਤਜ਼ਾਰ ਕੀਤਾ ਰੋਟੀ ਬਣ ਗਈ ਕਿ ਨਹੀਂ, ਕਿਉਂਕਿ ਆਪਾਂ ਕਰਨ ਲੱਗ ਗਏ ਸੀ ਰੈਸਟ ਜੀ। ਤੇ ਦੇਖਦੇ ਹਾਂ ਫਿਰ ਸਿੱਧੂ ਸਾਹਿਬ ਨੇ ਰੋਟੀ ਬਣਾਈ ਹੈ ਕਿ ਨਹੀਂ ਹਜੇ। ਲੱਗਦਾ ਤਿਆਰੀ ਹੋਈ ਪਈ ਆ। ਹਾਂਜੀ।
ਹਾਂਜੀ, ਬਣ ਗਈਆਂ ਰੋਟੀਆਂ, ਦੇਖ ਸਕਦੇ ਹੋ।
ਰੋਟੀ ਬਣ ਗਈ ਜੀ?
ਹਾਂਜੀ, ਬਣਾ ਲਈ ਜੀ ਰੋਟੀਆਂ, ਦੇਖ ਸਕਦੇ ਹੋ। ਪਰੌਂਠੇ ਬਣਾਏ ਜੀ ਪਰੌਂਠੇ, ਅੱਜ ਮੈਂ ਆਪਣੇ ਹੱਥਾਂ ਨਾਲ ਬਣਾਏ ਆ। ਤੇ ਆ ਚਟਨੀ ਤੇ ਨਾਲ ਸਬਜ਼ੀ ਭਿੰਡੀਆਂ ਦੀ ਤੇ ਮਿਰਚਾਂ।
ਕਿਹਦੀ ਕਿਹਦੀ ਫੇਵਰੇਟ ਆ ਜੀ ਚਟਨੀ? ਤੇ ਆਹ ਜੀ ਆਪਾਂ ਭਿੰਡੀਆਂ ਬਣਾਈਆਂ ਸੀ ਸੁਬਾਹ ਮੰਮੀ ਨੇ।
ਲਗਭਗ ਸਾਰਿਆਂ ਦੀ ਫੇਵਰੇਟ ਹੁੰਦੀ ਆ। ਚਲੋ ਹੁਣ ਆਪਾਂ ਬਹਿ ਕੇ ਖਾਈਏ, ਭੁੱਖ ਬਹੁਤ ਲੱਗੀ ਪਈ ਆ ਤੁਹਾਨੂੰ ਵੀ ਤੇ ਮੈਨੂੰ ਵੀ ਹਾਂ, ਤੇ ਪਿਆਰੇ ਦੋਸਤੋ, ਕਮੈਂਟ ਕਰਕੇ ਜਰੂਰ ਦੱਸਣਾ ਅੱਜ ਵਾਲੇ ਵਲੌਗ ਦੇ ਵਿੱਚ ਜਿਹੜਾ ਇਹ ਮੈਂ ਪਰੌਂਠੇ ਬਣਾਏ ਆ, ਕਿਹਨੂੰ ਕਿਹਨੂੰ ਬਣਾਉਣੇ ਆਉਂਦੇ ਆ ਤੇ ਕਿਹਨੂੰ ਕਿਹਨੂੰ ਪਸੰਦ ਆ।
ਭੁੱਖ ਤਾਂ ਜੀ ਮੈਨੂੰ ਵੀ ਬੜੀ ਜ਼ੋਰ ਦੀ ਲੱਗੀ ਹੋਈ ਸੀ।
ਸੋ ਹੁਣ ਫਿਰ ਅਸੀਂ ਇੱਕ ਵਾਰੀ ਖਾ ਲਈਏ ਜੀ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਪਈ ਆ। ਤੇ ਮਿਲਦੇ ਜੀ ਫਿਰ ਆਪਾਂ ਤੁਹਾਨੂੰ ਅਗਲੇ ਟੇਕ 'ਚ। ਤੇ ਇੱਕ ਸਪੈਸ਼ਲ ਗੱਲ ਜਿਹੜੀ ਆਪਾਂ ਤੁਹਾਨੂੰ ਦੱਸੀ ਸੀ ਸਰਪ੍ਰਾਈਜ਼ ਬਾਰੇ, ਉਹ ਦੱਸਣਗੇ ਮੈਡਮ ਜੀ।
YouTube ਦਾ ਜਿਹੜਾ ਤੁਹਾਨੂੰ ਸਸਪੈਂਸ ਦੱਸਣਾ ਸੀ ਨਾ, ਤੁਹਾਡੀ ਵਜ੍ਹਾ ਕਰਕੇ ਪਿਆਰ ਸਦਕਾ ਸਾਨੂੰ ਮਿਲਿਆ ਜੀ। ਤੇ ਥੋੜਾ ਜਿਹਾ ਟਾਈਮ ਨਹੀਂ ਮਿਲਿਆ ਹਨਾ ਸਾਨੂੰ ਦੱਸਣ ਦਾ, ਪਰ ਅਸੀਂ ਦੱਸਾਂਗੇ ਜ਼ਰੂਰ ਜੀ।
ਕਿਉਂ?
ਕੱਲ ਜਾਂ ਪਰਸੋਂ ਤੱਕ ਅਸੀਂ ਦੱਸ ਦਾਂਗੇ ਤੁਹਾਨੂੰ, ਜ਼ਿਆਦਾ ਵੇਟ ਨਹੀਂ ਕਰਾਉਂਦੇ ਗੇ।
ਹਾਂ, ਮਤਲਬ ਕਹਿਣ ਦਾ ਭਾਵ ਆ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ।
ਹਾਂਜੀ।
ਕਾਰਨ ਕੀ ਬਣਿਆ ਵੀ ਅਸੀਂ ਜਦੋਂ ਹਨਾ ਵੀ ਸੋਚਦੇ ਆ ਚੱਲ ਅੱਜ ਆਪਾਂ ਉਹ ਸਸਪੈਂਸ ਦੱਸਦੇ ਆ, ਪਰ ਉਦੋਂ ਕੋਈ ਨਾ ਕੋਈ ਨਵੀਂ ਐਕਟੀਵਿਟੀ ਹੋ ਜਾਂਦੀ ਆ ਤੇ ਉਹ ਐਕਟੀਵਿਟੀ ਆਪਾਂ ਤੁਹਾਨੂੰ ਦਿਖਾਉਣ ਮਾਰੇ ਉਹ ਆਪਾਂ ਉਹ ਟੌਪਿਕ ਨੂੰ ਪਾਸੇ ਕਰ ਲੈਂਦੇ ਆ ਤੇ ਆਪਾਂ ਨਵਾਂ ਟੌਪਿਕ ਕੱਢ ਲੈਂਦੇ ਆ।
ਹਾਂਜੀ। ਹਾਂਜੀ, ਪਰ ਅਸੀਂ ਦੱਸਾਂਗੇ ਜ਼ਰੂਰ ਜੀ ਟਾਈਮ ਕੱਢ ਕੇ। ਤੁਹਾਨੂੰ ਪਤਾ ਇੱਕ ਦਿਨ ਵੀ ਛੋਟੇ ਹੁੰਦੇ ਜਾ ਰਹੇ ਆ ਤੇ ਕੰਮਕਾਜ 'ਚ ਬਸ ਥੋੜਾ ਜਿਹਾ ਟਾਈਮ ਨਹੀਂ ਮਿਲਿਆ ਜੀ, ਪਰ ਅਸੀਂ ਜ਼ਰੂਰ ਦੱਸਾਂਗੇ ਤੁਹਾਨੂੰ ਜੀ।
ਹਾਂ, ਹੋ ਸਕਦਾ ਆਪਾਂ ਅਗਲੀ ਵੀਡੀਓ 'ਚ ਹੀ ਦੱਸ ਦਈਏ ਹਨਾ।
ਹਾਂਜੀ।
ਸੋ ਫਿਰ ਹੁਣ ਆਪਾਂ ਲਈਏ ਇਜਾਜ਼ਤ।
ਹਾਂਜੀ, ਤੇ ਸਾਡੇ ਜਿਹੜੇ ਵਲੌਗ ਨੂੰ ਦਿਓ ਜੀ ਫਿਰ ਪਿਆਰ ਪਹਿਲਾਂ ਵਾਂਗ ਜੀ, ਤੇ ਕਰਿਓ ਜੀ ਵੱਧ ਤੋਂ ਵੱਧ ਕਮੈਂਟ, ਸ਼ੇਅਰ, ਲਾਈਕ, ਤੇ ਬਾਕੀ ਸਾਰਿਆਂ ਨੂੰ ਰੱਬ ਤੰਦਰੁਸਤ ਰੱਖੇ ਜੀ।
ਸੋ ਮਿਲਦੇ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਮਿਹਰਬਾਨੀ, thank you, ਸ਼ੁਕਰੀਆ, ਧੰਨਵਾਦ।